ਲਓ ਵੀ ਦੋਸਤੋ, ਅੱਜ ਅਸੀਂ ਵੀਡੀਓ ਬਣਾਉਣ ਲੱਗੇ ਆਂ ਕਿ ਕਿਹੜੀਆਂ-ਕਿਹੜੀਆਂ ਬ੍ਰਾਂਚਾਂ ਸਾਨੂੰ ਰੱਖਣੀਆਂ ਚਾਹੀਦੀਆਂ। ਸਾਨੂੰ ਬਹੁਤ ਹੀ ਫਾਰਮਰਾਂ ਦੇ ਔਰ ਬਹੁਤ ਹੀ ਜਿਹੜੇ ਨਵੇਂ ਫਾਰਮਿੰਗ ਕਰ ਰਹੇ, ਉਹਨਾਂ ਦੇ ਫੋਨ ਵਗੈਰਾ ਆਉਂਦੇ ਰਹਿੰਦੇ ਕਿ ਕਿਹੜੀ ਬ੍ਰਾਂਚ ਰੱਖੀ ਜਾਵੇ, ਕਿਹੜੀ ਨਹੀਂ ਰੱਖੀ ਜਾਵੇ। ਤੇ ਦੂਸਰਾ ਵਿਸ਼ਾ ਹੁੰਦਾ ਜੀ, ਕਈ ਕਹਿ ਦਿੰਦੇ ਸਾਡੇ ਫਲਾਵਰਿੰਗ ਹੁਣੇ ਚਾਲੂ ਹੋ ਗਈ, ਕਿ ਹੁਣੇ ਫਲਾਵਰਿੰਗ ਔਰ ਫਰੂਟਿੰਗ ਤੇ ਕਿਸੇ ਵੀ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ ਹੱਲੇ ਫਰੂਟਿੰਗ ਨਹੀਂ ਚੱਲ ਰਹੀ, ਤੇ ਆਹ ਬ੍ਰਾਂਚਾਂ ਕਰਕੇ ਉਹ ਥੋੜ੍ਹੇ ਜਿਹੇ ਕਨਫਿਊਜ਼ ਹੋ ਜਾਂਦੇ ਆ, ਠੀਕ ਹੈ ਜੀ। ਤੇ ਆਹ ਬ੍ਰਾਂਚਾਂ ਜਿਹੜੀਆਂ ਹੁੰਦੀਆਂ ਜੀ, ਇਹ ਬ੍ਰਾਂਚਾਂ ਵੈਸੇ ਇਸ ਤਰ੍ਹਾਂ ਲੱਗਦਾ ਕਿ ਇਹ ਫਰੂਟ ਵਾਲੀਆਂ ਵਾ, ਬਟ ਜਦੋਂ ਅਸੀਂ ਗੱਲ ਕਰੀਏ ਇਹਨਾਂ ਦੀ ਤੇ ਇਹ ਫਰੂਟ ਵਾਲੀਆਂ ਬ੍ਰਾਂਚਾਂ ਨਹੀਂ ਹੁੰਦੀਆਂ। ਇਹ ਦੋਨੇ ਹੀ ਜਿਹੜੀਆਂ ਹੁੰਦੀਆਂ, ਦੇਖੋ, ਇੱਦਾਂ ਲੱਗਦਾ ਜਿੱਦਾਂ ਫੁੱਲ ਖਿਲਣੇ ਵਾਲਾ ਹੁੰਦਾ, ਬਟ ਇਹ ਫੁੱਲ ਵਾਲੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਸਾਨੂੰ ਤੋੜ ਦੇਣਾ ਚਾਹੀਦਾ, ਕਿਉਂਕਿ ਇਹ ਜ਼ਿਆਦਾ ਲੰਬੀਆਂ ਨਹੀਂ ਹੁੰਦੀਆਂ ਤੇ ਇਹਨਾਂ ਨੂੰ ਤੋੜ ਦੇਣਾ ਚਾਹੀਦਾ। ਔਰ ਰੱਖਣੀਆਂ ਕਿਸ ਤਰ੍ਹਾਂ ਦੀਆਂ ਚਾਹੀਦੀਆਂ? ਜਿਸ ਤਰ੍ਹਾਂ ਦੇਖੋ, ਇਹ ਬ੍ਰਾਂਚਾਂ ਵਾ, ਇਹ ਬ੍ਰਾਂਚਾਂ ਜਿਹੜੀਆਂ ਹੁੰਦੀਆਂ, ਇਹ ਤਾਂ ਇੱਕ ਤਾਂ ਗਰੋਥ ਵਧੀਆ ਕਰਦੀਆਂ ਔਰ ਇਹ ਲੰਬੀਆਂ ਵੀ ਵੱਧ ਹੋ ਜਾਂਦੀਆਂ ਇਹਨਾਂ ਨਾਲੋਂ। ਬਸ ਇਹਨਾਂ ਨੂੰ ਆਪਾਂ ਰੱਖਣਾ ਉਸ ਹਿਸਾਬ ਦੇ ਨਾਲ ਹੁੰਦਾ ਕਿ ਇਹ ਰਿੰਗ ਦੇ ਅੰਦਰਲੀ ਸਾਈਡ ਤੋਂ ਰੱਖੀਆਂ ਜਾਣ, ਤੇ ਰਿੰਗ ਦੇ ਅੰਦਰਲੀ ਸਾਈਡ ਤੋਂ ਰੱਖੀਆਂ ਜਾਣ। ਤੇ ਜਿੱਦਾਂ ਇਹ ਹੋ ਗਈਆਂ, ਬਹੁਤ ਵਧੀਆ ਐਗਜ਼ਾਮਪਲ ਹੈਗੀ ਆ। ਆਹ ਦੇਖੋ, ਇਹ ਵਾਲੀਆਂ, ਇਹ ਵਾਲੀਆਂ, ਇਹ ਵਾਲੀਆਂ, ਇਹ ਵਾਲੀਆਂ, ਮਤਲਬ ਆਹ ਦੇਖੋ, ਸਾਰੀਆਂ ਬ੍ਰਾਂਚਾਂ ਦਾ ਜਿਹੜਾ ਲੋਡ ਹੈਗਾ ਉਹ ਰਿੰਗ ਤੇ ਆ ਰਿਹਾ। ਤੇ ਜੇ ਆਪਾਂ ਇਹਦੀ ਗੱਲ ਕਰੀਏ, ਫਿਰ ਉਸੇ ਤਰ੍ਹਾਂ ਦੀ ਬ੍ਰਾਂਚ ਆ ਗਈ। ਤੇ ਇਹ ਬ੍ਰਾਂਚਾਂ ਇੱਕ ਤਾਂ ਇਹ ਸਹੀ ਨਹੀਂ ਹੈਗੀਆਂ, ਗਰੋਥ ਨਹੀਂ ਇਹਨਾਂ ਦੀ ਹੁੰਦੀ ਜ਼ਿਆਦਾ, ਤੇ ਦੂਸਰੀ ਅਸੀਂ ਇਹਨਾਂ ਨੂੰ ਰੱਖਣਾ ਰਿੰਗ ਤੋਂ ਪਿੱਛਿਓਂ, ਮਤਲਬ ਥੋੜ੍ਹਾ ਜਿਹਾ 3-4 ਇੰਚ ਅੱਗੇ ਵੀ ਰੱਖ ਸਕਦੇ ਹੈਗੇ ਆ, ਤੇ ਬਟ ਜੇ ਰਿੰਗ ਦੇ ਪਿੱਛੋਂ ਰੱਖਿਆ ਜਾਵੇ ਤਾਂ ਬਹੁਤ ਵਧੀਆ ਵਾ ਸਾਡੇ ਵਾਸਤੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ। ਜੇ ਉਸ ਬ੍ਰਾਂਚ ਦੀ ਗੱਲ ਕਰੀਏ, ਉਹ ਬ੍ਰਾਂਚ ਆ ਦੇਖੋ, ਇਹ ਬ੍ਰਾਂਚ ਨੇ ਇੱਕ ਅੱਧਾ ਫਰੂਟ ਤਾਂ ਸਾਨੂੰ ਜ਼ਰੂਰ ਦੇ ਦੇਗੀ, ਬਟ ਇਹਨੇ ਜ਼ਿਆਦਾ ਵੱਡੀ ਨਹੀਂ ਹੋਣਾ ਹੈਗਾ, ਕਿਉਂਕਿ ਸਾਨੂੰ ਇੱਕ ਫਰੂਟ ਦਿੱਤਾ ਤਾਂ ਪੂਰੀ ਬ੍ਰਾਂਚ ਨੇ, ਤਾਂ ਸਾਨੂੰ ਕੋਈ ਫਾਇਦਾ ਨਹੀਂ। ਉਹ ਬ੍ਰਾਂਚ ਮੈਚਿਓਰ ਹੋਣ ਤੋਂ ਬਾਅਦ ਇਸ ਤਰ੍ਹਾਂ ਦੀ ਦਿਖੂਗੀ ਔਰ ਇਸ ਤੋਂ ਨਵੀਂ ਟਾਹਣੀ ਵੀ ਨਿਕਲਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਤੇ ਦੂਸਰੇ ਇਹ ਬਾਕੀ ਡਿਸਟਰਬ ਹੀ ਕਰਦੀ ਰਹਿੰਦੀ ਹੈ ਸਾਨੂੰ, ਕਿਉਂਕਿ ਵੱਡੀ ਨਹੀਂ ਹੋਣੀ ਇਹਨੇ, ਮਤਲਬ ਥੋੜ੍ਹੀ ਹਾਰਡ ਟਾਈਪ 'ਚ ਹੁੰਦੀ ਆ, ਫਲੈਕਸੀਬਿਲਟੀ ਵੀ ਘੱਟ ਹੁੰਦੀ ਆ। ਜੇ ਮਾੜਾ ਮੋਟਾ ਕੁਛ ਸਾਨੂੰ ਲੰਘਦੇ ਵੜਦੇ ਕੁਛ ਲੱਗੇ ਤਾਂ ਟੁੱਟਣ ਦੇ ਚਾਂਸ ਵੀ ਵੱਧ ਰਹਿੰਦੇ ਹਨ। ਇਸ ਕਰਕੇ ਬ੍ਰਾਂਚਾਂ ਰੱਖੀਆਂ ਜਾਣ ਇਸੇ ਟਾਈਪ ਦੀਆਂ। ਆਹ ਦੇਖੋ, ਇਸ ਤਰ੍ਹਾਂ ਦੀਆਂ ਬ੍ਰਾਂਚਾਂ ਰੱਖੀਆਂ ਜਾਣ ਤੇ ਬਹੁਤ ਵਧੀਆ ਰਹੇਗਾ ਸਾਡੇ ਲਈ, ਠੀਕ ਹੈ ਜੀ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਕਨਫਿਊਜ਼ ਨਾ ਹੋਈਏ ਅਸੀਂ, ਤੇ ਜਿਹੜੀਆਂ ਸਿਲੈਕਸ਼ਨ ਕਰੀਏ ਬ੍ਰਾਂਚਾਂ ਦੀ, ਉਹ ਵਧੀਆ ਬ੍ਰਾਂਚਾਂ ਦੀ ਅਸੀਂ ਸਿਲੈਕਸ਼ਨ ਕਰੀਏ, ਠੀਕ ਹੈ ਜੀ। ਜੇ ਵੀਡੀਓ ਲੱਗੀ ਤੁਹਾਨੂੰ ਵਧੀਆ ਤਾਂ ਜ਼ਰੂਰ ਸ਼ੇਅਰ ਕਰਿਓ ਆਪਣੇ ਨਵੇਂ ਫਾਰਮਰਾਂ ਦੇ ਨਾਲ। ਧੰਨਵਾਦ ਜੀ।